ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪਚੱਤਰ ਸਾਲਾਂ ਦੇ ਵਿੱਚ ਕਿਹਨੇ ਕਿੰਨੀ ਤਰੱਕੀ ਕਰੀ ਆ, ਉਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਤੇ ਕਿਸਾਨ ਖੁਦਕੁਸ਼ੀ ਕਿਉਂ ਕਰਦਾ ਬਾਈ ਅੱਜ? ਪਹਿਲਾਂ ਤਾਂ ਤੁਸੀਂ ਦੇਖੋ ਵੀ ਜੇ ਵਾਹਣ ਠੇਕੇ ਤੇ ਲੈਂਦਾ ਕੋਈ ਵੀਰ ਪੰਜ ਕਿੱਲੇ, ਸੱਤ ਕਿੱਲੇ, ਤਾਂ ਸੱਤਰ ਹਜ਼ਾਰ, ਪੈਂਹਠ ਹਜ਼ਾਰ ਰੁਪਈਆ ਠੇਕਾ ਕਿੱਲੇ ਦਾ ਬਾਈ, ਹਨਾ? ਫਿਰ ਝੋਨੇ ਦੀ ਲਵਾਈ ਹੋ ਗਈ, ਝੋਨੇ ਦੇ ਮੰਨ ਲਓ ਰੇਹ ਸਪਰੇਅ, ਕੱਦੂ ਕਰਨਾ, ਪਾਣੀ ਲਾਉਣਾ, ਬਹੁਤ ਕੁਝ ਖਰਚੇ ਪੈ ਜਾਂਦੇ ਨੇ ਬਾਈ। ਜੇ ਮੰਨ ਲਾ ਆਪਾਂ ਮੋਟਾ ਜਿਹਾ ਹਿਸਾਬ ਲਾ ਕੇ ਦੇਖੀਏ, ਬਾਹਲਾ ਨਹੀਂ ਮੈਨੂੰ ਪਤਾ, ਮੈਂ ਆਪਦੀ ਸੋਚ ਦੇ ਮੁਤਾਬਕ ਦੱਸਦਾ ਵੀ ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਕਿੱਲਾ ਮੰਨ ਲਓ ਝੋਨੇ ਦੀ ਲਵਾਈ, ਰੇਹ ਸਪਰੇਅ, ਖਰਚਾ ਸਾਰਾ ਪੈ ਜਾਂਦਾ ਹੋਊਗਾ। ਤੇ ਸੱਤਰ ਪਚੱਤਰ ਸਾਲਾਂ ਦੇ ਵਿੱਚ ਕਿਹਨੇ ਕਿੰਨੀ ਤਰੱਕੀ ਕਰੀ ਆ, ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ। ਉੱਨੀ ਸੌ ਸੱਠ ਦੇ ਵਿੱਚ ਆਈਏਐਸ ਅਫਸਰ ਹੁੰਦਾ ਸੀ ਜਿਹੜਾ ਬਈ, ਉਹਦੀ ਢਾਈ ਸੌ ਰੁਪਏ ਤਨਖਾਹ ਹੁੰਦੀ ਸੀ ਤੇ ਡੀਜ਼ਲ ਉਦੋਂ ਵੀਹ ਪੈਸੇ ਲੀਟਰ ਹੁੰਦਾ ਸੀ। ਸੋਨਾ ਵੀਹ ਰੁਪਏ ਤੋਲਾ ਹੁੰਦਾ ਸੀ ਬਾਈ ਤੇ ਕਣਕ ਸੱਤਰ ਰੁਪਏ ਕੁਆਂਟਲ ਹੁੰਦੀ ਸੀ। ਤੇ ਅੱਜ ਜੇ ਦੇਖਿਆ ਜਾਵੇ, ਜੇ ਅੱਜ ਦੇਖਿਆ ਜਾਵੇ ਨਾ ਬਾਈ, ਅੱਜ ਦੇ ਸਮੇਂ ਦੇ ਮੁਤਾਬਕ ਤਾਂ ਆਈਏਐਸ ਅਫਸਰ ਜਾਂ ਆਈਪੀਐਸ ਅਫਸਰ ਘੱਟੋ ਘੱਟ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਈਆ ਤਨਖਾਹ ਹੋਊਗੀ ਉਹਦੀ। ਤੇ ਅੱਜ ਡੀਜ਼ਲ ਹੈਗਾ ਸੌ ਰੁਪਏ ਲੀਟਰ, ਸੋਨਾ ਹੈਗਾ ਬਾਈ ਸੱਤਰ ਤੋਂ ਪਚੱਤਰ ਹਜ਼ਾਰ ਨੂੰ ਹੋਊਗਾ ਲਗਭਗ। ਤੇ ਜਿਹੜੀ ਕਿਸਾਨ ਦੀ ਫਸਲ ਦਾ ਮੁੱਲ ਆ ਕਣਕ ਦਾ, ਕਣਕ ਦਾ ਰੇਟ ਹੀ ਲਾ ਲਓ ਤੁਸੀਂ, ਪਿਛਲੀ ਵਾਰੀ ਮੈਨੂੰ ਲੱਗਦਾ ਦੋ ਹਜ਼ਾਰ ਪਚੱਤਰ ਸੀ, ਐਤਕੀ ਇੱਕੀ ਸੌ ਪਚੱਤਰ ਆ, ਸੌ ਰੁਪਏ ਹੀ ਵਧਿਆ। ਹੁਣ ਇੱਕ ਬੰਦਾ ਏਸੀ ਵਾਲੇ ਕਮਰੇ 'ਚ ਬੈਠਾ, ਸਾਢੇ ਤਿੰਨ ਲੱਖ ਰੁਪਈਆ ਤਨਖਾਹ ਲੈਂਦਾ ਬਾਈ, ਉਹ ਕਈ ਵਾਰੀ ਧਰਨੇ ਵੀ ਲਾ ਦਿੰਦੇ ਆ, ਕਹਿੰਦੇ ਸਾਡੇ ਖਰਚੇ ਨਹੀਂ ਪੂਰੇ ਹੁੰਦੇ। ਤੇ ਜਿਹਦੀ ਅੱਜ ਬਈ ਫਸਲ ਦਾ ਹੀ ਮੰਨ ਲਾ ਦੋ ਦੋ ਹਜ਼ਾਰ ਇੱਕੀ ਸੌ ਰੁਪਏ ਕੁਆਂਟਲ ਮੰਨ ਲਓ ਵਿਕਦੀ ਹੈ ਕਣਕ, ਹਨਾ ਜੀ, ਤਾਂ ਫਿਰ ਉਹ ਉਹਨੂੰ ਤਾਂ ਫਿਰ ਬਾਹਲੇ ਧਰਨੇ ਲਾਉਣੇ ਚਾਹੀਦੇ ਆ। ਜੇ ਧਰਨਾ ਲਾ ਲੈਂਦੇ ਆ ਤਾਂ ਫਿਰ ਲੋਕ ਦੁਖੀ ਹੋ ਜਾਂਦੇ ਆ। ਇਹ ਕਿਤੇ ਨਾ ਕਿਤੇ ਧਰਨੇ ਲੱਗਣ ਦੇ ਵਿੱਚ ਇਹਦੇ ਸਰਕਾਰਾਂ ਹੀ ਜ਼ਿੰਮੇਵਾਰ ਹੁੰਦੀਆਂ ਬਈ ਤੇ ਏਜੰਸੀਆਂ ਜ਼ਿੰਮੇਵਾਰ ਹੁੰਦੀਆਂ। ਹੁਣ ਤੁਸੀਂ ਐਂ ਦੇਖ ਲਓ ਵੀ ਉੱਨੀ ਸੌ ਸੱਠ ਤੋਂ ਲੈ ਕੇ ਤੇ ਦੋ ਹਜ਼ਾਰ ਚੌਵੀ ਤੱਕ ਆਈਏਐਸ ਜਿਹੜਾ ਅਫਸਰ ਹੁੰਦਾ ਹੈ, ਪਚੱਤਰ ਸਾਲਾਂ ਦੇ ਵਿੱਚ ਉਹਦੀ ਤਨਖਾਹ ਦੇ ਵਿੱਚ ਪੰਦਰਾਂ ਸੌ ਗੁਣਾ ਵਾਧਾ ਹੋ ਗਿਆ, ਢਾਈ ਸੌ ਰੁਪਏ ਤੋਂ ਸਾਢੇ ਤਿੰਨ ਲੱਖ ਰੁਪਈਆ, ਤਿੰਨ ਲੱਖ ਰੁਪਈਆ। ਡੀਜ਼ਲ ਦੀ ਕੀਮਤ ਦੇ ਵਿੱਚ ਵਾਧਾ ਘੱਟੋ ਘੱਟ ਪੰਜ ਸੌ ਗੁਣਾ ਹੋ ਗਿਆ, ਸੌ ਰੁਪਏ ਲੀਟਰ ਹੋ ਗਿਆ। ਤੇ ਸੋਨੇ ਦੀ ਕੀਮਤ ਉਦੋਂ ਦੋ ਸੌ ਰੁਪਏ ਸੀਗੀ ਉੱਨੀ ਸੌ ਸੱਠ ਦੇ ਵਿੱਚ ਤੇ ਹੁਣ ਸੱਤਰ ਤੋਂ ਪਚੱਤਰ ਹਜ਼ਾਰ ਹੋ ਗਿਆ। ਕਣਕ ਉਦੋਂ ਸੱਤਰ ਰੁਪਏ ਕੁਆਂਟਲ ਹੁੰਦੀ ਸੀ ਬਾਈ, ਕਣਕ ਹੋਣ ਤੇ ਵਾਧਾ ਉਹਦੇ 'ਚ ਕੁਝ ਵੀ ਨਹੀਂ ਹੋਇਆ, ਪੱਚੀ ਪਰਸੈਂਟ ਹੀ ਹੋਇਆ। ਪੱਚੀ ਗੁਣਾ ਲਾ ਲਓ, ਇੱਕੀ ਸੌ ਸੱਤਰ ਰੁਪਏ ਕੋਈ ਬਾਹਲਾ ਵੱਡਾ ਰੇਟ ਨਹੀਂ ਹੈਗਾ। ਕਿਉਂਕਿ ਜੇ ਕਿਸਾਨ ਵਰਗ ਸੌਖਾ ਤਾਂ ਮਜ਼ਦੂਰ ਵਰਗ ਸੌਖਾ, ਜੇ ਕਿਸਾਨ ਦਾ ਢਿੱਡ ਚੱਲੂਗਾ ਤਾਂ ਮਜ਼ਦੂਰ ਦਾ ਢਿੱਡ ਚੱਲੂਗਾ। ਇਹ ਦੋ ਕੌਮਾਂ ਜਿਹੜੀਆਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕੋਈ ਗਲਤੀ ਹੋਈ ਤਾਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।